ਦੇ ਨਾਲ ਜਿਹੜੀ ਮੀਟਿੰਗ ਕੀਤੀ ਜਾ ਰਹੀ, ਸਮੱਸਿਆ ਦਾ ਸੁਣੀਆਂ ਜਾ ਰਹੀਆਂ।
ਬਹੁਤ ਬਹੁਤ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਸਥਾਨਕ ਸਰਕਾਰਾਂ ਮੰਤਰੀ ਡਾਕਟਰ ਰਵਜੋਤ ਸਿੰਘ ਜੀ। ਉਹਨਾਂ ਦੇ ਨਾਲ ਬੜੇ ਦੁੱਖ ਦੀ ਗੱਲ ਆ ਕਿ ਜਾ ਚੁੱਕੇ ਐਮਐਲਏ ਗੋਗੀ ਸਾਹਿਬ, ਉਹਨਾਂ ਦੇ ਪਰਿਵਾਰ ਬੈਠਾ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਮਹਾਰਾਜ ਨੇ ਜੋ ਹੁਕਮ ਆ। ਸੋ ਅੱਜ ਜਿਹੜਾ ਹੈਗਾ ਇਸੇ ਵਾਸਤੇ ਹੀ ਇਹਦੇ, ਕਿਉਂਕਿ ਦਰਿਆ ਦੇ ਵਿੱਚ ਕਿਹੜਾ ਕਿਹੜਾ ਪੋਲੂਸ਼ਨ ਆ ਰਿਹਾ। ਇੱਕ ਜਿਹੜਾ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਦੂਸਰਾ ਹੈ ਡੈਰੀਆਂ ਦਾ ਤੇ ਤੀਸਰਾ ਹੈ ਇੰਡਸਟਰੀਅਲ। ਸੋ ਪਹਿਲਾਂ 2009 ਤੋਂ ਅਸੀਂ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਹਾਂ। ਉਸ ਵੇਲੇ ਨਾ ਤਾਂ ਪੂਰੇ ਮਿਊਨਿਸਪਲ ਕਾਰਪੋਰੇਸ਼ਨ ਦੇ ਟਰੀਟਮੈਂਟ ਪਲਾਂਟ ਸੀ, ਜਿਹੜੇ ਲੱਗੇ ਸੀ ਉਹ ਜਮਾਲਪੁਰ ਵਾਲਾ 48 ਐਮਐਲਡੀ, ਉਹ ਜ਼ੀਰੋ ਸੀ। ਉਦੋਂ ਮਗਰੋਂ ਜਿਹੜੇ ਹੈਗੇ ਆ, ਹੁਣ ਮਿਊਨਿਸਪਲ ਕਮੇਟੀ ਦਾ ਪਾਣੀ 650 ਐਮਐਲਡੀ ਕਹਿੰਦੇ ਆ ਤੇ 700 ਤੋਂ ਉੱਪਰ ਇਹ ਦੱਸਦੇ ਆ ਕਿ ਸਾਡੀ ਕਪੈਸਿਟੀ ਤਿਆਰ ਹੋ ਚੁੱਕੀ ਆ। ਆਹ ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀ, ਅਸੀਂ ਲਗਾਤਾਰ ਵੈਸੇ ਤਾਂ ਪਿਛਲੀ 2 ਤਰੀਕ ਤੋਂ, ਫਰਵਰੀ ਤੋਂ ਲੱਗੇ ਹੋਏ ਆ ਤੇ ਆ ਤਕਰੀਬਨ ਜਿਹੜਾ ਹੈਗਾ ਪਿਛਲੇ ਮਹੀਨੇ ਤੋਂ 22 ਤਰੀਕ ਤੋਂ ਅਸੀਂ ਰੈਗੂਲਰ ਇੱਥੇ ਇਹ ਬੁੱਢੇ ਦਰਿਆ ਦੇ ਉੱਤੇ ਆਪਣੀ ਵਿਜ਼ਿਟ ਸ਼ੁਰੂ ਕੀਤੀ ਹੈ ਤੇ ਜਿਹਦੇ ਵਿੱਚ ਅਸੀਂ ਕਾਫੀ ਜਿਹੜਾ ਹੈਗਾ ਕੁਛ ਇਹਦੇ ਵਿੱਚ ਹਾਸਲ ਵੀ ਹੋਇਆ, ਸਮੱਸਿਆ ਦਾ ਪਤਾ ਲੱਗਾ। ਸਾਡੇ ਛੇਵਾਂ ਪੰਜਵਾਂ ਗੇੜਾ ਮੰਤਰੀ ਸਾਹਿਬ, ਵਿਸ਼ੇਸ਼ ਤੌਰ ਤੇ ਅਸੀਂ ਕਹਿੰਦੇ ਕਿ ਇਹੋ ਜਿਹੇ ਮੰਤਰੀ ਜੇ ਸਾਡੇ ਮੁਲਕ ਨੂੰ ਮਿਲ ਜਾਣ ਤੇ ਇਹ ਸਮੱਸਿਆ ਹੱਲ ਹੋ ਜਾਣਗੀਆਂ, ਕਿਉਂਕਿ ਜਿੰਨਾ ਚਿਰ ਅਸੀਂ ਧਰਤੀ ਤੇ ਜਾ ਕੇ ਦੇਖਦੇ ਹੀ ਨਹੀਂ। ਅਸੀਂ ਉਦੋਂ ਪੋਲੂਸ਼ਨ ਚੈੱਕ ਕਰਨ ਗਏ ਟਰੀਟਮੈਂਟ ਪਲਾਂਟ, ਉਹਨਾਂ ਨੇ ਸਾਨੂੰ ਲਿਆਣ ਕੇ ਜਾਰ ਵਿੱਚ ਪਾਣੀ ਰੱਖਤਾ। ਕਹਿੰਦੇ ਬਾਬਾ ਜੀ, ਇਹ ਕਹਿੰਦੇ ਸੀ ਕਿ ਅੱਧਾ ਕਿ ਪੌਣਾ ਘੰਟਾ ਲੱਗਣਾ, ਇੰਨੇ ਚਿਰ ਚ ਕਿੱਦਾਂ ਆ ਗਿਆ? ਕਹਿੰਦੇ ਮੈਂ ਜਾ ਕੇ ਦੇਖਣਾ।
ਸੋ ਇਹਨੇ ਟਰੀਟਮੈਂਟ ਪਲਾਂਟ ਦੇਖੇ, ਸਮੱਸਿਆ ਦੇਖੀ। ਉਹਦੇ ਵਿੱਚ ਜਿਹੜਾ ਹੈਗਾ 252 MLD treatment plant ਆ, ਉਹਦੇ ਵਿੱਚ ਗੋਹਾ ਜਾ ਰਿਹਾ, ਗੋਹੇ ਕਰਕੇ ਉਹ ਮਰ ਰਿਹਾ। ਅੱਗੇ ਉਹ ਉਹਨਾਂ ਦੇ ਉੱਤੇ ਮਰ ਗਿਆ ਸੀ, ਫਿਰ ਉਹ 'ਤੇ 16 ਕਰੋੜ ਲਾਇਆ, ਫਿਰ ਹੁਣ ਉਸੇ ਹਾਲਤ 'ਚ ਆ। ਇਸੇ ਸੰਬੰਧ ਵਿੱਚ ਹੀ ਅੱਜ ਅਸੀਂ ਹੈਬੋਵਾਲ ਆਏ ਹਾਂ, ਕਿਉਂਕਿ ਗੋਹਾ ਹੈਬੋਵਾਲ ਦਾ 252 MLD ਤੇ ਜਾ ਰਿਹਾ। ਦੂਸਰਾ ਜਿਹੜਾ ਸੀਗਾ ਬੁੱਢੇ ਦਰਿਆ 'ਚ ਡਿੱਗ ਰਿਹਾ ਜਾਂ ਜਿਹੜੇ ਉੱਤਰ ਉਹਦੇ ਵਿੱਚ ਜਿਹੜੇ ਜਮਾਲਪੁਰ ਡਰੇਨ ਦੇ ਵਿੱਚ, ਉਹ ਤਾਜਪੁਰ ਡੈਰੀਆਂ ਸੀ। ਇਹਨਾਂ ਦੀਆਂ ਦੋ ਤਿੰਨ ਸਮੱਸਿਆ ਸੀਗੀਆਂ ਕਿ ਇਹਨਾਂ ਦੇ ਜਿਹੜੇ ਲਿਕੁਇਡ ਵਾਲੇ ਟਰੀਟਮੈਂਟ ਪਲਾਂਟ ਤਾਂ ਲੱਗ ਗਏ, ਜਿਹੜੇ ਬਾਇਓਗੈਸ ਪਲਾਂਟ ਲੱਗਣੇ ਸੀਗੇ ਤਾਜਪੁਰ, ਉਹ ਵੀ ਨਹੀਂ ਲੱਗਾ ਤੇ ਇੱਥੇ ਵੀ ਨਹੀਂ ਲੱਗਾ। ਜਿਹੜਾ ਹੁਣ ਇਹਨਾਂ ਨੇ ਕਾਫੀ ਯਤਨ ਕੀਤੇ, ਮੰਤਰੀ ਸਾਹਿਬ ਨੇ ਸਾਰੇ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਹੈ, ਉਹ ਜਿਹੜੇ ਥੋੜ੍ਹੇ ਦਿਨਾਂ 'ਚ ਉਹ ਜਿਹੜੇ ਹੈਗੇ ਬਣਨੇ ਸ਼ੁਰੂ ਹੋ ਜਾਣਗੇ, ਪਰ ਉਹਨੂੰ ਸਾਲ ਲੱਗੂਗਾ। ਉਹ ਸਾਲ ਦਾ ਗੋਹਾ ਜਿਹੜਾ ਹੈਗਾ ਉਹ ਮਿਊਨਿਸਪਲ ਕਾਰਪੋਰੇਸ਼ਨ ਨੇ ਮੈਨੇਜ ਕਰ ਦਿੱਤਾ, ਉਹਨਾਂ ਨੂੰ ਥਾਂ ਦੇ ਦਿੱਤੀ ਡੈਰੀਆਂ ਵਾਲਿਆਂ ਨੂੰ। ਅੱਜ ਸਾਰੇ ਅਸੀਂ ਉਹਨਾਂ ਨੇ ਤਾਜਪੁਰ ਡੈਰੀਆਂ ਤੇ ਕਿਸੇ ਨੇ ਕੋਈ ਇਹੋ ਜਿਹਾ ਨਹੀਂ ਕਿਹਾ ਕਿ ਅਸੀਂ ਇਹਦੇ ਵਿੱਚ ਪਾਉਣਾ ਚਾਹੁੰਦੇ ਹਾਂ। ਸਾਰੇ ਚੋਂ ਉਹ ਕਹਿੰਦੇ ਆਪਣੀ ਸਮੱਸਿਆ, ਉਹਨਾਂ ਦੀ ਸਮੱਸਿਆ ਜਿਹੜੀ ਹੈਗੀ ਆ ਉਹਦੇ ਅੰਦਰ ਚਾਰ ਦੀਵਾਰੀ ਦੇ, ਉਹ ਸਾਰਿਆਂ ਨੇ 5 ਕੁ ਦਿਨ ਦਾ ਸਮਾਂ ਲਿਆ ਵਾ, ਉਹ ਸਾਰੀਆਂ ਹੱਲ ਕਰ ਦੇਣਗੇ। ਉਹਦੇ ਨਾਲ ਉਹ ਗੋਹਾ ਚੱਕ ਕੇ ਉਹ ਜਿਹੜੀ ਜਗ੍ਹਾ ਦਿੱਤੀ ਉੱਥੇ ਲਿਜਾਣਗੇ। ਇਸੇ ਤਰ੍ਹਾਂ ਹੀ ਹੁਣ ਜਿਹੜੀਆਂ ਹੈਬੋਵਾਲ ਡੈਰੀ ਆ, ਇਹਨਾਂ ਸਾਰਿਆਂ ਦੇ ਨਾਲ ਗੱਲ ਕਰਕੇ, ਕਿਉਂਕਿ ਤਿੰਨ ਇਹ ਤੋਂ ਮਗਰੋਂ ਜਿਹੜੀ ਹੈਗੀ ਆ ਇੰਡਸਟਰੀ ਆ, ਇੰਡਸਟਰੀ ਦਾ ਸਿੱਧਾ ਕਿਤੇ ਵੀ ਪੈਂਦਾ ਹੋਵੇ ਤੁਸੀਂ ਸਾਨੂੰ ਦਿਖਾ ਸਕਦੇ ਆ, ਪੋਲੂਸ਼ਨ ਕੰਟਰੋਲ ਬੋਰਡ ਨੂੰ ਦਿਖਾ ਸਕਦੇ ਹੋ ਤੇ ਤੁਰੰਤ ਕਾਰਵਾਈ ਹੋਊ। ਹਾਂ, ਜਿਹੜਾ ਕੁਛ ਜਿਹੜਾ ਹੈਗਾ ਸੀਵਰੇਜ ਦੇ ਮਾਧਿਅਮ ਰਾਹੀਂ ਜਾ ਰਿਹਾ, ਉਹਦੇ ਵਿੱਚੋਂ ਸਾਰੇ ਮਹਿਕਮੇ ਵਾਲੀਆਂ ਦੋ ਟੀਮਾਂ ਬਣੀਆਂ ਹੋਈਆਂ, ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਤੇ ਪੋਲੂਸ਼ਨ ਕੰਟਰੋਲ ਬੋਰਡ, ਉਹਨਾਂ ਦੇ ਦੋਨਾਂ ਦੇ ਦਿਨੇ ਵੀ ਤੇ ਰਾਤ ਨੂੰ ਵੀ ਕਾਫੀ ਜਿਹੜੀਆਂ ਇੰਡਸਟਰੀਆਂ ਫੜੀਆਂ ਵੀ ਆ, ਜਿਹੜੀਆਂ ਡਾਇਰੈਕਟ ਪਾ ਰਹੀਆਂ। ਕਿਸੇ ਨੂੰ ਕੋਈ ਨਹੀਂ, ਜਿਹਨੇ ਪੈਸਾ ਕਮਾਉਣਾ ਉਹ ਆਪਣਾ ਜਿਹੜਾ ਹੈਗਾ ਉਹਦਾ ਪ੍ਰਬੰਧ ਕਰੇ, ਉਹਦਾ ਪਾਣੀ ਕਿਸੇ ਨੂੰ ਕੋਈ ਨਾ ਅਦਾਲਤ ਨੇ ਦਿੱਤਾ ਦਾ ਨਾ ਕੋਈ ਸਰਕਾਰ ਦੇ ਸਕਦੀ ਹੈ। ਤੇ ਅਦਾਲਤ ਨੇ ਤੇ ਇੱਥੋਂ ਤੱਕ ਕਹਿ ਕਿਸੇ ਨੂੰ ਕੋਈ ਹੱਕ ਨਹੀਂ ਕੋਈ ਤੁਹਾਡਾ ਜਿਉਣ ਦਾ ਹੱਕ ਵੀ ਖੋਵੇ। ਸੋ ਇਸ ਵਾਸਤੇ ਜਿਹੜੀ ਹੈਗੀ ਹੈ ਇਹਦੇ ਉੱਤੇ ਸਾਰਿਆਂ ਤੇ ਜਿੱਥੇ ਜਿੱਥੇ ਆ ਸੇਵਾ ਦਾ ਕਾਰਜ ਸ਼ੁਰੂ ਆ। ਸਰਕਾਰ ਜਿਹੜੀ ਹੈਗੀ ਇਹਨਾਂ ਦੇ ਬਿਲਕੁਲ ਮੰਤਰੀ ਸਾਹਿਬ ਦਾ ਪੰਜਵਾਂ ਗੇੜਾ। ਅਸੀਂ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ ਹਮੇਸ਼ਾ ਰੰਗਲੇ ਪੰਜਾਬ ਦੀ ਗੱਲ ਕਰਦੇ ਆ, ਉਹ ਰੰਗਲਾ ਪੰਜਾਬ ਤਾਂ ਹੀ ਹੋਊਗਾ ਕਿ ਜਿਹੜੇ ਸਾਡੇ ਪਾਣੀ ਦੇ ਸ਼ੁੱਧ ਹੋਣਗੇ। ਸੋ ਸਾਰਿਆਂ ਦੀ ਸਾਡੀ ਇੱਕੋ ਹੀ ਸੋਚ ਆ ਕਿ ਵਾਤਾਵਰਨ ਸਾਫ਼ ਹੋਵੇ, ਉਹਦੇ ਵਾਸਤੇ ਇਹ ਕੋਸ਼ਿਸ਼ਾਂ ਜਾਰੀ ਆ। ਅੱਜ ਇਹਨਾਂ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਵੀ ਜਿਹੜੀਆਂ ਸਮੱਸਿਆ ਉਹਨਾਂ ਦੀਆਂ ਸੁਣੀਆਂ ਜਾਣਗੀਆਂ ਤੇ ਹੱਲ ਕੀਤਾ ਜਾਊ। ਸਾਡਾ ਮਕਸਦ ਹੈ ਸਮੱਸਿਆ ਪੈਦਾ ਨਹੀਂ ਕਰਨਾ, ਸਮੱਸਿਆ ਨੂੰ ਹੱਲ ਕਰਨਾ, ਉਹਦੀਆਂ ਗੁੰਝਲਾਂ ਨੂੰ ਖੋਲ੍ਹਣਾ। ਉਹ ਗੁੰਝਲਾਂ ਖੋਲ੍ਹਣ ਵਾਸਤੇ ਇੱਥੇ ਪਹੁੰਚੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਨਾਲ ਐਨਵਾਇਰਮੈਂਟ ਨੂੰ ਪਿਆਰ ਕਰਨ ਵਾਲੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਨਾਲ, ਸਾਡੇ ਨਾਲ ਕਮਿਸ਼ਨਰ ਸਾਹਿਬ, ਤੇ ਅੱਜ ਇਹ ਸਾਡੀ ਦੂਜੀ ਮੀਟਿੰਗ ਹੈਗੀ ਹੈ। ਪਹਿਲੀ ਮੀਟਿੰਗ ਅਸੀਂ ਆਪਾਂ ਤਾਜਪੁਰ ਕਰਕੇ ਆਏ ਸੀਗੇ ਤੇ ਜੋ ਸਾਡਾ ਮੋਟਿਵ ਹੈਗਾ ਕਿ ਬੁੱਢਾ ਦਰਿਆ ਨੂੰ ਅਸੀਂ ਸਾਫ਼ ਕਰਨਾ ਤੇ ਤਕਰੀਬਨ ਜਿਹੜਾ ਸੀਵਰੇਜ ਦਾ ਸੀ ਪਾਣੀ ਪੈਂਦਾ ਸੀ ਉਹਦਾ ਅਸੀਂ ਤਕਰੀਬਨ ਅਸੀਂ ਬਹੁਤ ਨੇੜੇ ਪਹੁੰਚ ਚੁੱਕੇ ਹਾਂ ਆਪਾਂ, ਉਹਦਾ ਹੱਲ ਹੋ ਚੁੱਕਿਆ ਆ। ਤੇ ਜਿਹੜਾ ਦੂਜਾ ਸਾਡਾ ਟਾਰਗੇਟ ਸੀ, ਜਿਹੜਾ ਡੇਅਰੀਆਂ ਦਾ ਵੇਸਟ ਪਾਣੀ ਆਂਦਾ ਜਾਂ ਗੋਹਾ ਆਂਦਾ, ਉਹਦੇ ਸੰਬੰਧ ਵਿੱਚ ਅਸੀਂ ਆਪਾਂ ਤਾਜਪੁਰ ਮੀਟਿੰਗ ਕਰਕੇ ਆਏ ਆ ਤੇ ਹੁਣ ਅਸੀਂ ਆਪਾਂ ਇੱਥੇ ਹੈਬੋਵਾਲ ਅਸੀਂ ਮੀਟਿੰਗ ਕਰਨ ਆਏ ਆ। ਤੇ ਅਸੀਂ ਸਲਾਹ ਕੀਤੀ ਸੀ ਆਪਸ 'ਚ, ਅਸੀਂ ਆਪਾਂ ਖੁਦ ਜਿਹੜੇ ਡੇਅਰੀ ਮਾਲਿਕ ਨੇ, ਜਿਹੜੇ ਡੇਅਰੀ ਆਪਰੇਟਰ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਦੱਸੀਏ, ਸਮਝਾਈਏ ਉਹਨਾਂ ਨੂੰ ਕੀ ਪ੍ਰੋਬਲਮ ਆ ਰਹੀ ਹੈ, ਕਿਉਂ ਸਿੱਧਾ ਪਾਣੀ ਉਹ ਬੁੱਢੇ ਦਰਿਆ ਸਿੱਟ ਰਹੇ ਆ, ਜੋ ਕਿਉਂ ਨਹੀਂ ਟਰੀਟ ਹੋ ਕੇ ਪਾਣੀ ਉਹ ਅੱਗੇ ਸਾਫ਼ ਹੋ ਰਿਹਾ। ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਕਾਲ ਕੀਤੀ ਹੈ ਤੇ ਅਸੀਂ ਇਹੀ ਸੁਨੇਹਾ, ਇਹੀ ਦੱਸਣਾ ਚਾਹੁੰਦੇ ਕਿ ਅਸੀਂ ਉਹਨਾਂ ਨੂੰ ਸੁਣਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਪ੍ਰੋਬਲਮ ਆ, ਕੀ ਦਿੱਕਤ ਆ, ਸਾਡੇ ਕੋਲੋਂ ਕੀ ਸਹਿਯੋਗ ਚਾਹੁੰਦੇ ਆ। ਤੇ ਇਹ ਵੀ ਹੈ ਕਿ ਅਸੀਂ ਪੂਰਾ ਸਹਿਯੋਗ ਕਰਨ ਨੂੰ ਤਿਆਰ ਆ, ਸਰਕਾਰ, ਬਾਬਾ ਜੀ, ਸਾਡੇ ਡਿਪਾਰਟਮੈਂਟ, ਤੇ ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗੇ ਤੁਸੀਂ ਵੀ ਸਾਡਾ ਪੂਰਾ ਸਹਿਯੋਗ ਦਿਓ। ਜਿਹੜਾ ਸਾਡਾ ਕਾਮਨ ਮੁੱਦਾ ਹੈਗਾ ਬੁੱਢੇ ਦਰਿਆ ਦਾ, ਉਹਨੂੰ ਆਪਾਂ ਰਲ ਮਿਲ ਕੇ ਸਾਰੇ ਸਾਫ਼ ਕਰੀਏ।
ਇੱਕ ਚਲਾਨ ਕੱਟਣ ਨੂੰ ਲੈ ਕੇ ਗੱਲ ਆਈ ਜੀ, ਚਲਾਨ ਕੱਟੇ ਗਏ ਇਹਨਾਂ ਦੇ।
ਜੀ ਦੇਖੋ, ਸਾਡੀ ਕੋਈ ਇਹਨਾਂ ਨਾਲ ਕੋਈ ਲੜਾਈ ਨਹੀਂ ਹੈਗੀ। ਸਾਡੇ ਭਰਾ ਨੇ, ਸਾਡੇ ਪਰਿਵਾਰਾਂ ਵਾਂਗ, ਸਾਡੇ ਪਰਿਵਾਰਕ ਮੈਂਬਰ ਨੇ। ਅਸੀਂ ਇਸੇ ਕਰਕੇ ਅਸੀਂ ਆਪਾਂ ਸਖਤੀ ਕਰਨ ਤੋਂ ਪਹਿਲਾਂ ਅਸੀਂ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮੇਨ ਜਿਹੜਾ ਹੁੰਦਾ ਰਸਤਾ, ਉਹਨੂੰ ਗੱਲਬਾਤ ਰਾਹੀਂ ਹੁੰਦਾ, ਉਹਦੇ ਟੇਬਲ ਬੈਠ ਕੇ ਅਸੀਂ ਗੱਲ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਆਪਾਂ ਕਿ ਤੁਹਾਡੀ ਕੀ ਪ੍ਰੋਬਲਮ ਹੈਗੀ, ਅਸੀਂ ਕਿੱਦਾਂ ਸਰਕਾਰ, ਮਹਿਕਮਾ ਜਾਂ ਬਾਬਾ ਜੀ, ਅਸੀਂ ਕਿੱਦਾਂ ਤੁਹਾਡੀ ਮਦਦ ਕਰ ਸਕਦੇ ਹਾਂ। ਉਹਨਾਂ ਦੀ ਸੁਝਾਅ ਲਵਾਂਗੇ, ਅਸੀਂ ਉਹਨਾਂ ਤੇ ਅਮਲ ਕਰਾਂਗੇ। ਜੇ ਲੱਗਦਾ ਕਿ ਬਾਅਦ 'ਚ ਫਿਰ ਵੀ ਸਾਨੂੰ ਪਰੇਸ਼ਾਨੀ ਹੁੰਦੀ ਆ, ਜੋ ਵੀ ਫਿਰ ਸਾਨੂੰ ਉਹ ਕਰਨਾ ਹੀ ਪੈਣਾ।
ਸਰ, ਲਗਾਤਾਰ ਤੁਸੀਂ ਮੀਟਿੰਗਾਂ ਕਰ ਰਹੇ ਹੋ, ਬਾਬਾ ਜੀ ਵੀ ਪਾਣੀ ਨੂੰ ਬਚਾਉਣ ਦੇ ਲਈ ਲਗਾਤਾਰ ਯਤਨ ਕਰ ਰਹੇ ਨੇ।
ਜੀ ਜੀ ਜੀ
ਕਿਸ ਤਰੀਕੇ ਦੀਆਂ ਮੁੱਢਲੀਆਂ ਤੁਹਾਡੇ ਅੱਗੇ ਜਿਹੜੀਆਂ ਸਮੱਸਿਆਵਾਂ ਆਈਆਂ ਨੇ ਕਿ ਜਿਹੜੀਆਂ ਹਾਲੇ ਹੱਲ ਹੋਣੀਆਂ ਹਾਲੇ ਵੀ ਬਾਕੀ?
ਜੀ ਦੇਖੋ, ਬਹੁਤ ਵੱਡੀ ਪ੍ਰੋਬਲਮ ਆ ਤੇ ਬਹੁਤ ਦੇਰ ਤੋਂ ਪ੍ਰੋਬਲਮ ਚੱਲ ਰਹੀ ਹੈਗੀ ਹੈ ਨਾ। ਤੇ ਅਸੀਂ ਬਾਬਾ ਜੀ ਨਾਲ ਅਸੀਂ ਗਰਾਊਂਡ 'ਤੇ ਵਿਜ਼ਿਟ ਕਰ ਰਹੇ ਹਾਂ। ਆਪਾਂ ਮੀਟਿੰਗਾਂ ਪਹਿਲਾਂ ਕਰ ਲਈਆਂ, ਆਪਾਂ ਹੁਣ ਆਪਾਂ ਗਰਾਊਂਡ ਲੈਵਲ 'ਤੇ ਉਤਰੇ ਹੋਏ ਹਾਂ ਆਪਾਂ।
ਪੰਜਵਾਂ ਗੇੜਾ ਐਤਕੀ।
ਤੇ ਉੱਥੇ ਵੀ ਅਸੀਂ ਡੇਅਰੀਆਂ ਦੇ ਖੁਦ ਦੇਖ ਕੇ ਆਏ ਹਾਂ, ਜਿਹੜੇ ਡਰੇਨ ਬਣੇ ਖੁਦ ਦੇਖ ਕੇ ਆਏ, ਜਿਹੜੇ ਚੈਂਬਰ ਉਹਨੇ ਬਣੇ ਖੁਦ ਦੇਖ ਕੇ ਆਏ ਹਾਂ। ਤੇ ਅਸੀਂ ਇਹੀ ਜੇਕਰ ਅਸੀਂ ਗਰਾਊਂਡ 'ਤੇ ਨਹੀਂ ਪਹੁੰਚਾਂਗੇ, ਅਸੀਂ ਲੋਕਾਂ ਨੂੰ ਨਹੀਂ ਮਿਲਾਂਗੇ ਕੀ ਪ੍ਰੋਬਲਮ ਆ, ਕੀ ਉਹਨਾਂ ਦਾ ਹੱਲ ਕਰ ਸਕਦੇ ਆਪਾਂ, ਓਨਾ ਚਿਰ ਮੈਂ ਸਮਝਦਾ ਕਿ ਕੋਈ ਵੀ ਮੁਸ਼ਕਲ ਦਾ, ਕੋਈ ਪ੍ਰੋਬਲਮ ਦਾ ਹੱਲ ਨਹੀਂ ਹੋ ਸਕਦਾ। ਤੇ ਅਸੀਂ ਪੂਰਾ ਪੋਜ਼ੀਟਿਵ ਹੈਗੇ ਆ, ਪੋਜ਼ੀਟਿਵ ਐਟੀਟਿਊਡ ਨਾਲ ਚੱਲ ਰਹੇ ਹਾਂ। ਤੇ ਮੈਂ ਫਿਰ ਦੁਹਰਾਉਂਦਾ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ। ਸਾਡਾ ਮਕਸਦ ਇਹੀ ਹੈ ਕਿ ਅਸੀਂ ਬੁੱਢੇ ਦਰਿਆ ਨੂੰ ਅਸੀਂ ਸਾਫ਼ ਕਰਨਾ। ਜੀ,
ਸਰ, ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਵਿਧਾਇਕ ਗੋਗੀ ਧੜੇ ਦੇ ਜਿੰਨੇ ਵੀ ਕੌਂਸਲਰ ਹੈਗੇ ਨੇ ਉਹ ਕਿਤੇ ਨਾ ਕਿਤੇ ਨਿਰਾਸ਼ ਨੇ, ਤਾਂ ਇਸ ਨੂੰ ਲੈ ਕੇ ਥੋੜ੍ਹਾ ਜਿਹਾ ਸਰ ਕਿ ਮੇਅਰਸ਼ਿਪ ਨੂੰ ਲੈ ਕੇ।
ਇਹ ਕਿਸ ਗੱਲ ਤੋਂ? ਉਹ ਚਲੋ ਛੱਡੋ, ਉਹ ਸਾਡਾ ਮਕਸਦ ਬੁੱਢੇ ਦਰਿਆ ਰਿਲੇਟਡ ਜੇ ਤੁਸੀਂ ਹੋਰ
ਜੀ।
ਤੇ ਮੰਤਰੀ ਸਾਹਿਬ, ਜਿੱਦਾਂ ਕੋਈ ਉਲੰਘਣਾ ਕਰੂਗਾ ਇਸ ਕਾਨੂੰਨ ਤੋਂ, ਜਿੱਦਾਂ ਦੇ ਡੈਰੀ ਮਾਲਕ ਜਿਹੜੇ ਉਲੰਘਣਾ ਕਰਨਗੇ, ਇਸ ਤੋਂ ਬਾਅਦ ਉਹਨਾਂ ਦੀ ਕਾਰਵਾਈ ਵੀ ਕੀਤੀ ਜਾਊਗੀ ਉਹਨਾਂ ਤੇ?
ਕਰਨਾ ਪਲੀਜ਼। ਹਾਂਜੀ ਜੀ, ਦੇਖੋ ਜੀ, ਹਰੇਕ ਸ਼ਹਿਰ, ਹਰੇਕ ਸੂਬੇ 'ਚ, ਹਰੇਕ ਦੇਸ਼ ਵਿੱਚ ਕਾਨੂੰਨ ਵਸਦਾ ਹੈਗਾ। ਜੇ ਕਾਨੂੰਨ ਤੋਂ ਬਾਹਰ ਕੋਈ ਚੱਲੂਗਾ, ਚਾਹੇ ਕੋਈ ਵੀ ਹੋਵੇ, ਜੇ ਸਾਡੇ ਵਿੱਚੋਂ ਵੀ ਹੋਵੇ, ਤਾਂ ਕਾਨੂੰਨ ਦੀ ਕਾਰਵਾਈ ਉਹ ਤਾਂ ਬਣਦੀ ਤੇ ਕਰਾਂਗੇ ਆਪਾਂ।